ਫਰੀਦਾ ਮੌਤੈ ਦਾ ਬੰਨਾ ਏਵੈ ਦਿਸੈ, ਜਿਉ ਦਰਿਆਵੈ ਢਾਹਾ। ਅੱਗੈ ਦੋਜਕ ਤਪਿਆ ਸੁਣੀਐ, ਹੂਲ ਪਵੈ ਕਾਹਾਹਾ।
ਹਾਂਜੀ, ਅੱਗੇ ਦੋਜਕ ਤਪਿਆ ਸੁਣੀਐ, ਇੱਥੇ ਵਿਸਰਾਮ ਹੈ। ਹੂਲ ਪਵੈ ਕਾਹਾਹਾ, ਤਿੰਨ ਕੰਨੇ ਹਨ, ਧਿਆਨ ਨਾਲ ਲਾਉਣੇ ਹਨ। ਕਾਹਾਹਾ।
ਇਕ ਨਾ ਨੋ ਸਭ ਸੋਝੀ ਆਈ, ਇਕ ਫਿਰਦੇ ਵੇ ਪਰਵਾਹਾ। ਅਮਲ ਜੇ ਕੀਤਿਆ ਦੁਨੀ ਵਿੱਚ, ਸੇ ਦਰਗਹ ਓਗਾਹਾ। ਫਰੀਦਾ ਦਰਿਆਵੈ ਕੰਨੈ ਬਗੁਲਾ।
ਬਗੁਲਾ।
ਬਗੁਲਾ। ਫਰੀਦਾ ਦਰਿਆਵੈ ਕੰਨੈ ਬਗੁਲਾ, ਬੈਠਾ ਕੇਲ ਕਰੇ। ਕੇਲ ਕਰੇਦੇ ਹੰਝ ਨੋ, ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ।
ਜੋ ਮਨ ਚਿੱਤ ਨ ਚੇਤੇ ਸਨ।
ਸੋ ਗਾਲੀ ਰੱਬ ਕੀਆਂ, ਸਾਢੇ ਤ੍ਰੈ ਮਣ ਦੇਹੁਰੀ, ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਤ ਆਸੂਣੀ ਬੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜੇ ਭੰਨ। ਤਿਨਾ ਪਿਆਰਿਆ ਭਾਈਆਂ, ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ, ਚਹੁ ਜਣਿਆਂ ਦੈ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ।
ਫਰੀਦਾ ਹਉ ਬਲਿਹਾਰੀ ਤੈਨ ਪੰਖੀਆ, ਜੰਗਲ ਜਿਨਾ ਵਾਸ। ਕੱਕਰ ਚੁਗਨ ਥਲ ਵਸਨ, ਰੱਬ ਨਾ ਛੋਡਨ ਪਾਸ। ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ। ਚਾਰੇ ਕੁੰਡਾ ਢੂੰਡੀਆਂ, ਰਹਿਣ ਕਿਥਾਊ ਨਾਹੇ। ਫਰੀਦਾ ਪਾੜ ਪਟੋਲਾ ਧਾਜ ਕਰੀ, ਕੰਬਲੜੀ ਪਹਿਰੇਓ। ਜਿਨੀ ਵੇਸੀ ਸਹੁ ਮਿਲੈ, ਸੇ ਵੇਸ ਕਰਿਓ। ਮਹੱਲਾ ਤੀਜਾ। ਕਾਇ ਪਟੋਲਾ ਪਾੜਤੀ, ਕੰਬਲੜੀ ਪਹਿਰੇ। ਨਾਨਕ ਘਰ ਹੀ ਬੈਠਿਆ ਸਹੁ ਮਿਲੈ, ਜੇ ਨੀਅਤ ਰਾਸ ਕਰੇ। ਮਹੱਲਾ ਪੰਜਵਾ। ਫਰੀਦਾ ਗਰਭ ਜਿਨਾ ਵਡਿਆਈਆ, ਧਨ ਜੋਬਨ ਆਗਾਹ। ਖਾਲੀ ਚੱਲੇ ਧਨੀ ਜਿਸਿਓ, ਖਾਲੀ ਚੱਲੇ ਧਣੀ ਸਿਓ, ਟਿੱਬੇ ਜਿਉ ਮੀਹਾਹੁ। ਫਰੀਦਾ ਤਿਨਾ ਮੁਖ ਡਰਾਵਣੇ, ਜਿਨਾ ਵਿਸਾਰਿਓਨ ਨਾਉ। ਐਥੈ ਦੁਖ ਘਣੇਰਿਆ, ਅੱਗੈ ਠੌਰ ਨ ਠਾਉ। ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵਦੜੋ ਮੁਇਓ ਹੇ। ਜੇ ਤੈ ਰੱਬ ਵਿਸਾਰਿਆ, ਤਾ ਰੱਬ ਨਾ ਵਿਸਰਿਓ ਹੇ। ਮਹੱਲਾ ਪੰਜਵਾ। ਫਰੀਦਾ ਕੰਤ ਰੰਗਾਵਲਾ, ਵੱਡਾ ਵੇ ਮੁਹਤਾਜ। ਅੱਲਹ ਸੇਤੀ ਰਤਿਆ, ਇਹੋ ਸੱਚਾਵਾਂ ਸਾਜ। ਮਹੱਲਾ ਪੰਜਵਾ। ਫਰੀਦਾ ਦੁਖ ਸੁਖ ਇੱਕ ਕਰ, ਦਿਲ ਤੇ ਲਾਹਿ ਵਿਕਾਰ। ਅੱਲਹ ਭਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾ। ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਭੀ ਵੱਜਹਿ ਨਾਲ। ਸੋਈ ਜੀਉ ਨਾ ਵੱਜਦਾ, ਜਿਸ ਅੱਲਹ ਕਰਦਾ ਸਾਰ।
ਮਹੱਲਾ ਪੰਜਵਾ। ਫਰੀਦਾ ਦਿਲ ਰਤਾ ਇਸ ਦੁਨੀ ਸਿਓ, ਦੁਨੀ ਨਾ ਕਿਤੈ ਕੰਮ। ਮਿਸਲ ਫਕੀਰਾਂ ਗਾਖੜੀ, ਸੋ ਪਾਈਐ ਪੂਰ ਕਰਮ। ਪਹਿਲੇ ਪਹਿਰੈ ਫੁੱਲੜਾ, ਫਲ ਪੀ ਪੱਛਾ ਰਾਤ, ਜੋ ਜਾਗਨ ਲਹਨ ਸੇ।
ਫੁੱਲੜਾ। ਜਾਗਨ ਗੱਗੇ ਨੂੰ ਨਹੀਂ ਭਾਰਾ ਕਰਨਾ, ਜੋ ਜਾਗਨ ਲਹਨ ਸੇ।
ਸਾਈ ਕੰਨੋ ਦਾਤ, ਦਾਤੀ ਸਾਹਿਬ ਸੰਦੀਆ, ਕਿਆ ਚੱਲੈ ਤਿਸ ਨਾਲ। ਇਕ ਜਾਗੰਦੇ ਨਾ ਲਹਿਨ, ਇਕ ਨਾ ਸੁੱਤਿਆ ਦੇ ਉਠਾਲ। ਟੂੜੇ ਦੀਏ ਸੁਹਾਗ ਕੂ, ਤਉ ਤਨ ਕਾਈ ਕੋਰ। ਜਿਨਾ ਨਾਉ ਸੁਹਾਗਣੀ, ਤਿਨਾ ਝਾਕ ਨਾ ਹੋਰ। ਸਬਰ ਮੰਝ ਕਮਾਨ,
ਸਬਰ ਪੋਲਾ ਬੋਲਣਾ ਹੈ। ਸਬਰ ਮੰਝ ਕਮਾਨ।
ਸਬਰ ਮੰਝ ਕਮਾਨ, ਏ ਸਬਰ ਕਾ ਨੀਹਣੋ।
ਇਹ ਸਬਰ ਕਾ ਨੀਹਣੋ।
ਸਬਰ ਸੰਦਾ ਬਾਣ, ਖਾਲਕ ਖਤਾ ਨਾ ਕਰੀ। ਸਬਰ ਅੰਦਰ ਸਾਬਰੀ, ਤਨ ਏਵੈ ਜਾਲੀਨ। ਹੋਣ ਨਜੀਕ ਖੁਦਾਏ ਦੈ, ਭੇਤ ਨਾ ਕਿਸੈ ਦੇਨ। ਸਬਰ ਏਹ ਸੁਆਉ, ਜੇ ਤੂੰ ਬੰਦਾ ਦੇੜ ਕਰਹਿ।
ਦਿੜ ਕਰਹਿ।
ਵਦ ਵੱਧ ਥੀਵਹਿ ਦਰਿਆਉ।
ਵਦ ਥੀਵਹਿ ਦਰਿਆਉ।
ਟੁੱਟ ਨ ਥੀਵਹਿ ਵਾਹੜਾ।
ਹਾਂ, ਵਦ ਇੱਥੇ ਯਮਕ ਲਾ ਦੇਣੀ ਹੈ, ਵਦ ਪੋਲਾ ਹੀ ਬੋਲਣਾ। ਵਦ ਥੀਵਹਿ ਦਰਿਆਉ, ਟੁੱਟ ਨਾ ਥੀਵਹਿ ਵਾਹੜਾ।
ਫਰੀਦਾ ਦਰਵੇਸੀ ਗਾਖੜੀ ਚੋਪੜੀ ਪਰੀਤ, ਇਕਨ ਕਿਨੈ ਨ ਚਾਲੀਐ।
ਇਕਨ ਕਿਨੈ ਨਾ ਚਾਲੀਐ।
ਨੰਨਾ ਹੈ ਨੀ ਵਿੱਚ, ਇੱਕਣ ਕਿਣੈ ਚਾਲੀਐ।
ਇਕਨ ਕਿਨੈ, ਹਾਂ, ਇਕਨ ਕਿਨੈ ਚਾਲੀਐ।
ਇਕਨ ਕਿਨੈ ਚਾਲੀਐ ਦਰਵੇਸਾ ਵੀ ਰੀਤ।
ਦਰਵੇਸਾ ਵੀ, ਇਹ ਵੱਖਰਾ ਪਾਠ ਕਰਨਾ ਹੈ। ਦਰਵੇਸਾ ਵੀ ਰੀਤ, ਇਹ ਪਾਠ ਇਕੱਠਾ ਲਿਖਿਆ, ਦਰਵੇਸਾ ਵੀ ਨਹੀਂ ਕਰਨਾ। ਦਰਵੇਸਾਂ ਵਾਲੀ, ਦਰਵੇਸਾ ਵੀ ਰੀਤ।
ਇਕਨ ਕਿਨੈ ਚਾਲੀਐ।
ਇਕਨ ਕਿਨੈ ਚਾਲੀਐ, ਦਰਵੇਸਾ ਵੀ ਰੀਤ।
ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲੰਨ, ਪੈਰੀ ਥੱਕਾਂ ਸਿਰ ਜੁਲਾਂ ਜੇ ਮੂੰਹ ਪਿਰੀ ਮਿਲਨ। ਤਨ ਨ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਨਿਹਾਲ।
ਹਉ ਤੂੰ ਢੇਦੀ ਸੱਜਣਾ, ਸੱਜਣ ਮੈਡੇ ਨਾਲ, ਨਾਨਕ ਅਲਖ ਨਾ ਲਖੀਐ।
ਨਾਨਕ ਅਲਖ ਨਾ ਲਖੀਐ।
ਗੁਰਮੁਖ ਦੇ ਦਿਖਾਲ। ਹੰਸਾ ਦੇਖ ਤਰੰਦਿਆ, ਬੱਗਾ ਆਇਆ ਚਾਉ। ਦੁੱਬ ਮੁਇ ਬਗ ਬਪੁੜੇ, ਸਿਰ ਤਾਲ ਉੱਪਰ ਪਾਉ। ਮੈਂ ਜਾਣਿਆ ਵੱਡ ਹੰਸ ਹੈ, ਤਾਂ ਮੈਂ ਕੀਤਾ ਸੰਗ। ਜੇ ਜਾਣਾ ਬਗ ਬਪੁੜਾ, ਜਨਮ ਨ ਭੇੜੀ ਅੰਗ। ਕਿਆ ਹੰਸ ਕਿਆ ਬਗੁਲਾ, ਜਾ ਕੋ ਨਦਰ ਧਰੇ। ਜੇ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ।
ਜੇ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ।
ਸਰਵਰ ਪੰਖੀ ਹੇਕੜੋ, ਫਾਹੀ ਵਾਲ 50। ਇਹੋ ਤਨ ਲਹਿਰੀ ਗੱਡ ਥਿਆ, ਸੱਚੇ ਤੇਰੀ ਆਸ।
ਇਹੋ ਤਨ ਲਹਿਰੀ, ਇੱਥੇ ਠਮਕ, ਗੱਡ ਥਿਆ, ਇੱਥੇ ਵਿਸਰਾਮ, ਸੱਚੇ ਤੇਰੀ ਆਸ।
ਕਵਣ ਸੁ ਅੱਖਰ ਕਵਣ ਗੁਣ, ਕਵਣ ਸੁ ਮਣੀਆ ਮੰਤ। ਕਵਣ ਸੁ ਵੇਸੋ ਹਉ ਕਰੀ, ਜੇਤ ਵਸ ਆਵੈ ਕੰਤ।
ਨਿਵਣ ਸੁ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ। ਏ ਤ੍ਰੈ ਭੈਣੇ ਵੇਸ ਕਰ।
ਇਹ ਤ੍ਰੈ ਭੈਣੇ ਵੇਸ ਕਰ।
ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਮਤ ਹੋਦੀ ਹੋਇ ਇਆਣਾ, ਤਾਣ ਹੋਦੇ ਹੋਇ ਨਿਤਾਣਾ। ਅਣਹੋਦੇ ਆਪ ਵੰਡਾਏ, ਕੋ ਐਸਾ
ਕੋ ਐਸਾ ਭਗਤ ਸਦਾਈ।
ਐਸਾ ਭਗਤ ਸਦਾਏ, ਇੱਕ ਫਿੱਕਾ ਨਾ ਗਾਲਾਏ।
ਇੱਕ ਤੇ ਯਮਕ ਲਾ ਦੇਣੀ ਹੈ, ਇੱਕ ਫਿੱਕਾ ਨਾ ਗਾਲਾਏ।
ਇੱਕ ਫਿੱਕਾ ਨਾ ਗਾਲਾਏ। ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਹੀ ਠਾਹਿ।
ਹਾਂਜੀ, ਹਿਆਉ ਇੱਥੇ ਯਮਕ ਲਾ ਦੇਣੀ ਹੈ, ਹਿਆਉ ਨਾ ਕਹਿੀ ਠਾਹੀ।
ਮਾਣਕ ਸਭ ਅਮੋਲ ਵੇ।
ਹਾਂਜੀ, ਮਾਣਕ ਸਭ ਅਮੂਲ ਵੇ।
ਸਭਨਾ ਮਨ ਮਾਣਿਕ, ਠਾਹਣ ਮੂਲ ਮਚਾਂਗਵਾ।
ਠਾਹਣ ਪਦ ਤੇ ਵੀ ਯਮਕ ਲਾ ਦੇਣੀ ਹੈ। ਸਭਨਾ ਮਨ ਮਾਣਿਕ, ਇੱਥੇ ਵਿਸਰਾਮ, ਠਾਹਣ ਮੂਲ ਮਚਾਂਗਵਾ।
ਜੇ ਤਉ ਪ੍ਰਿਆ ਦੀ ਸਿਕ।
ਜੇ ਤਉ, ਜੇ ਤਉ ਇਕੱਠਾ ਨਹੀਂ ਕਹਿ ਦੇਣਾ, ਜੇ ਤਉ ਪ੍ਰਿਆ ਦੀ ਸਿੱਕ।
ਜੇ ਤਉ ਪ੍ਰਿਆ ਦੀ ਸਿਕ।
ਜੇ ਤਉ ਵੀ ਜੇ ਤੈਨੂੰ ਪਿਆਰੇ ਵਾਹਿਗੁਰੂ ਦੇ ਮਿਲਣ ਦੀ ਤਾਂਘ ਹੈ।
ਹਿਆਉ ਨਾ ਠਾਹੇ ਕਹੀ ਦਾ।
ਹਿਆਉ ਇੱਥੇ ਯਮਕ ਲਾ ਦੇਣੀ ਹੈ, ਹਿਆਉ ਨਾ ਠਾਹੇ ਕਹੀ ਦਾ, ਯਾਨੀ ਕਿਸੇ ਦਾ ਤੂੰ ਦਿਲ ਨੂੰ ਠੋਕਰ ਨਾ ਲਾ, ਕਿਸੇ ਨੂੰ ਦੁਖੀ ਨਾ ਕਰ। ਜੇ ਤੈਨੂੰ ਵਾਹਿਗੁਰੂ ਨੂੰ ਮਿਲਣ ਦੀ ਤਾਂਘ ਹੈ, ਕਿਸੇ ਦਾ ਦਿਲ ਨਾ ਦੁਖਾ।
ਸਭਨਾ ਮਨ
ਸਭਨਾ ਮਨ ਮਾਣਿਕ ਠਾਹਨ ਮੂਲ ਮਚਾਂਗਵਾ,
ਮਾਨਿਕ
ਜੇ
ਜੇ ਤੋ
ਤਉ ਸਿਰਿਆ
ਤੋ
ਪ੍ਰਿਆ ਦੀ ਸਿੱਕ, ਹਿਆਉ ਨਾ
ਦੀ ਸਿਕ।
ਨਾ ਠਾਹੇ ਕਹੀ ਦਾ।
ਠਾਹੇ ਕਹੀ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਫਤਿਹ।
ਫਤਿਹ।